ਸ਼੍ਰੋਮਣੀ ਅਕਾਲੀ ਦਲ ਕਿਸ ਤੋਂ ਚੱਲਣਾ ਨਹੀਂ, ਹਨਾ, ਵੀ ਖਰਚਾ ਇੰਨਾ ਪੋਲੀਟੀਕਲ ਪਾਰਟੀ ਦਾ। ਉਸ ਵੇਲੇ ਮਨਪ੍ਰੀਤ ਸਿੰਘ ਇਆਲੀ ਨੇ ਇੱਕ ਬਾਈਟ ਜੀ ਪਾਈ ਤੀ, ਕਹਿੰਦਾ ਮੈਂ ਚਲਾ ਸਕਦਾ।
ਅੱਛਾ।
ਫਿਰ ਹੁਣ ਕੀ ਹੋ ਗਿਆ? ਹੁਣ ਰੀਸ ਕਰੋ ਉਹਦੀ, ਉਹ ਤਾਂ ਸਿੱਟ ਰਿਹਾ ਲੱਖਾਂ ਕਰੋੜਾਂ ਹੜ੍ਹ ਪੀੜਤਾਂ ਨੂੰ। ਜੇ ਅੱਜ ਪੰਜਾਬ ਉਹਨਾਂ ਬੰਦਿਆਂ ਦੇ ਨਾਲ ਨਹੀਂ ਖੜੂਗਾ, ਸਾਡੇ ਭਾਈਆਂ ਦੇ ਨਾਲ ਅਸੀਂ ਨਹੀਂ ਖੜਾਂਗੇ, ਉਹ ਪੈਸੇ ਫੂਕਣੇ ਨੇ।
ਹੂੰ।
ਚੰਗੀ ਗੱਲ ਹੈ ਯਾਰ, ਜੇ ਸੁਖਬੀਰ ਬਾਦਲ ਰਹਾ ਹੈ, ਸ਼੍ਰੋਮਣੀ ਕਮੇਟੀ ਲਾ ਰਹੀ ਹੈ, ਖਾਲਸਾ ਏਡ ਲਾ ਰਹੀ ਹੈ, ਆਮ ਲੋਕ ਲਾ ਰਹੇ ਨੇ, ਇਹੋ ਜਿਹੇ ਬੰਦੇ ਵੀ ਲੱਖ ਲੱਖ ਰੁਪਈਆ ਦੇ ਗਏ ਜਿਨ੍ਹਾਂ ਕੋਲ ਇੱਕ ਚੁਆਨੀ ਨਹੀਂ ਸੀ ਆਪ।
ਹੂੰ।
ਅਸੀਂ ਪੰਜਾਬ ਖੜਾ ਤਾਂ ਕਰਨਾ। ਤੁਸੀਂ ਇੱਕ ਗੱਲ ਦੇਖੋ, ਇਹ ਉਹ ਕੌਮ ਹੈ ਜਿਹੜੀ ਮੰਗ ਨਹੀਂ ਕਿਸ ਤੋਂ ਸਕਦੀ, ਮੰਗਣਾ ਬਹੁਤ ਔਖਾ ਹੈ। ਸਾਨੂੰ ਤਾਂ ਦਸਮ ਪਾਤਸ਼ਾਹ ਦੂਸਰਿਆਂ ਨੂੰ ਦੇਣ ਨੂੰ ਕਹਿ ਕੇ ਗਏ ਨੇ। ਇਸ ਕਰਕੇ ਸੁਖਬੀਰ ਬਾਦਲ ਸਾਰਾ ਕੁਝ ਕੋਲੋਂ ਕਰ ਰਿਹਾ ਹੈ। ਇਹ ਬਿਲਕੁਲ ਉਹਦੇ ਖਿਲਾਫ ਉਹਦੀ ਚੜ੍ਹਤ ਦੇਖ ਕੇ ਹੁਣ ਇਹ ਮਚੇ ਪਏ ਨੇ।
ਹੂੰ।
ਠੀਕ ਹੈ, ਹੁਣ ਇਹ ਬਦਨਾਮ ਕਰਨਾ ਚਾਹੁੰਦੇ ਨੇ, ਉਹਨੂੰ ਨਹੀਂ ਕਰ ਸਕਦੇ। ਉਹ ਐਸਜੀਪੀਸੀ ਦਾ ਪੈਸਾ ਹੀ ਨਹੀਂ ਹੈਗਾ।
ਉਹ ਤਾਂ ਕਹਿ ਰਹੇ ਨੇ, ਕਹਿੰਦੇ ਅਸੀਂ ਨਾਲ ਰਹੇ ਹਾਂ, ਸਾਨੂੰ ਪਤਾ ਚੀਜ਼ਾਂ ਦਾ ਵੀ ਤਾਂ ਵਰਤੇ ਉਹੀ ਰਿਹਾ, ਕਹਿੰਦੇ ਲੋਕਾਂ ਨੂੰ ਥੋੜੀ ਪਤਾ।
ਨਹੀਂ, ਜਿਆਦੇ ਨਾਲ ਸੀਗੇ, ਜਿਆਦੇ ਕਾਤੇ ਨਹੀਂ ਬੋਲੇ ਫਿਰ? ਇਹਦਾ ਮਤਲਬ ਫਿਰ ਇਹ ਹਿੱਸਾ ਲੈਂਦੇ ਸੀ ਵਿੱਚੋਂ, ਜਦ ਕਿਉਂ ਨਹੀਂ ਬੋਲੇ? ਜਦ ਬੋਲਣਾ ਚਾਹੀਦਾ ਸੀ ਜੇ ਕਿਤੇ ਗੜਬੜ ਦੀ।
ਹੂੰ।
ਉਹ ਇਹ ਕੌਮ ਦੀ ਤਰਾਸਦੀ ਹੈ, ਜਿਹੜਾ ਕੋਈ ਚੰਗਾ ਕਰਦਾ ਉਹਦੀਆਂ ਲੱਤਾਂ ਖਿੱਚਣੀਆਂ ਨੇ। ਇੱਕ ਆ ਸਭ ਤੋਂ ਬੜਾ ਆਪਣੇ ਪੰਜਾਬੀਆਂ 'ਚ ਹੈ ਕਿ ਪੈਸਿਆਂ ਦਾ ਇਲਜ਼ਾਮ ਲਾ ਦਿਓ। ਉਹ ਯਾਰ ਮਾੜਾ ਮੋਟਾ ਮਾਮੂਲੀ ਬੰਦਾ ਕੋਈ ਸੁਖਬੀਰ ਬਾਦਲ? ਉਹਦਾ ਐਡਾ ਬੜਾ ਜੁਗਾੜ ਹੈ, ਉਹਦਾ ਐਡਾ ਬੜਾ ਬਿਜ਼ਨਸ ਹੈ, ਜੇ ਉਹ ਲਾ ਦੂਗਾ, ਉਹ ਚਾਹੇ 50 ਕਰੋੜ ਲਾ ਦੇਵੇ ਜੱਟ, ਉਹਨੂੰ ਕੀ ਫਰਕ ਹੈ ਯਾਰ?
ਨਹੀਂ, ਇਹ ਤਾਂ ਤਲਵਾੜੇ 'ਚ ਮੈਂ ਗੱਲ ਕੱਟਦਾ। ਉਹ ਤੁਸੀਂ ਕਹੇ ਜਿਹੜੇ ਬੰਦੇ ਨੇ ਜਿਹੜੇ ਬਾਗੀ ਅਲੱਗ ਹੋਏ ਨੇ ਹਨਾ, ਹੁਣ ਤਾਂ ਆਪਣਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਸੁਖਬੀਰ ਸਿੰਘ ਬਾਦਲ ਉਹਨਾਂ ਦਾ, ਉਹ ਕਹਿੰਦਾ ਹੈ ਜੀ ਇਹ ਕਰਪਟ ਬੰਦੇ ਸੀ, ਇਹ ਕੁਰਸੀ ਦੇ ਭੁੱਖੇ ਸੀ। ਜਦੋਂ ਸੇਮ ਤੁਹਾਡੇ ਵਾਲੀ ਗੱਲ ਤੁਸੀਂ ਕਹਿ ਰਹੇ ਹੋ, ਜਦੋਂ ਉਹ ਨਾਲ ਸੀ, ਜਦੋਂ ਉਹ ਬੰਦੇ ਨਾਲ ਸੀ ਉਦੋਂ ਕਿਉਂ ਨਹੀਂ ਸੁਖਬੀਰ ਧੜੇ ਨੂੰ ਉਹਨਾਂ ਬਾਰੇ ਦਿਖਿਆ? ਉਦੋਂ ਕਿਉਂ ਨਹੀਂ ਉਹਨਾਂ ਨੂੰ ਕੱਢ ਕੇ ਬਾਹਰ ਮਾਰਿਆ?
ਨਹੀਂ, ਮੈਂ ਤੁਹਾਨੂੰ ਹੁਣ ਗੱਲ ਦੱਸਦਾ, ਜਦ ਉਹਨਾਂ ਨੂੰ ਸਾਰਾ ਕੁਝ ਪਤਾ ਸੀ ਗੱਲ ਦਾ, ਜਦ ਅਕਾਲੀ ਦਲ ਪਾਵਰ 'ਚ ਸੀਗਾ, ਅਕਾਲੀ ਦਲ ਸੱਤਾ 'ਚ ਤੀ, ਜਦ ਬੋਲਦੇ ਫਿਰ ਅਸੀਂ ਵੀ ਉਹਨਾਂ ਦੀ ਡਟ ਕੇ ਸਪੋਰਟ ਕਰਦੇ, ਉਹਨਾਂ ਦੀ ਮੰਨ ਲੈਂਦੇ।
ਹੂੰ।
ਜਦ ਵਜ਼ੀਰੀਆਂ ਮਾਣਦੇ ਤੀ, ਕੋਈ ਐਮਪੀ ਤੀ, ਕੋਈ ਮੁੰਡਾ ਐਮਐਲਏ ਤੀ, ਜਦ ਤੱਕ ਕੋਈ ਬੋਲਿਆ ਨਹੀਂ। ਠੀਕ ਹੈ, ਜਦ ਬੋਲਦੇ ਫੇਰ ਸਵਾਦ ਤੀ।
ਧੱਕੇ ਨਾਲ ਸੀਟਾਂ ਵੀ ਲਈਆਂ ਨੇ।
ਹਾਂ, ਧੱਕੇ ਨਾਲ ਸੀਟਾਂ ਲਈਆਂ, ਇੱਕ ਇੱਕ ਪਰਿਵਾਰ 'ਚ ਤਿੰਨ ਤਿੰਨ ਸੀਟਾਂ ਮੰਗਦੇ ਸੀ। ਠੀਕ ਹੈ, ਨਹੀਂ ਹੁਣ ਜਦ ਅਕਾਲੀ ਦਲ ਸੱਤਾ 'ਚ ਨਹੀਂ, ਅਕਾਲੀ ਦਲ ਸੰਘਰਸ਼ ਆ, ਹੁਣ ਨਿਕਲ ਕੇ ਉਹਦੇ ਤੇ ਇਲਜ਼ਾਮ ਲਾਉਣ ਲੱਗੇ। ਹੁਣ ਉਹਨੇ ਜੱਟ ਨੇ ਦੱਬਤੀ ਕੀਲੀ, ਹਨਾ। ਪੰਜਾਬ ਨੂੰ ਸੰਕਟ ਆਇਆ, ਜਿਵੇਂ ਮਰਜ਼ੀ ਲਾ ਲਓ, ਚਾਹੇ ਪਾਣੀ ਛੱਡਿਆ ਚਾਹੇ ਕੁਦਰਤੀ ਹੈ, ਔਰ ਉਹ ਨਾਲ ਤਾਂ ਖੜਿਆ ਯਾਰ ਪੰਜਾਬ ਦੇ।
ਹੂੰ।
ਹੋਰ ਆਪਣੇ ਨਾਲ ਆ ਕੇ ਕੋਈ ਹਰਿਆਣੇ 'ਚੋਂ ਖੜੂਗਾ ਜਾਂ ਤਾਮਿਲਨਾਡੂ 'ਚੋਂ ਖੜੂਗਾ? ਜੇ ਸੁਖਬੀਰ ਬਾਦਲ ਨੂੰ ਗੁਰੂ ਨੇ ਚਾਰ ਪੈਸੇ ਦਿੱਤੇ ਨੇ, ਉਹਨੇ ਆਪਣੇ ਬੰਦਿਆਂ ਨੂੰ ਦਿੱਤੇ, ਮਾੜਾ ਕੀ ਕਰਤਾ? ਸ਼੍ਰੋਮਣੀ ਕਮੇਟੀ ਵੀ ਦੇ ਰਹੀ ਹੈ, ਖਾਲਸਾ ਏਡ ਵੀ ਕਰ ਰਹੀ ਹੈ, ਆਪਾਂ ਸਾਰੇ ਕਰ ਰਹੇ ਹਾਂ, ਆਪਣੀ ਵਿੱਤ ਤੋਂ ਬਾਹਰ ਕਰ ਰਹੇ ਹਾਂ। ਅਸੀਂ ਮੰਗਤੇ ਥੋੜ੍ਹੋਂ ਆ ਯਾਰ, ਅਸੀਂ ਤਾਂ ਦੂਸਰੀਆਂ ਕੌਮਾਂ ਨੂੰ ਦੇਣੇ। ਇਸ ਲਈ ਆਪਾਂ ਆਪਣੇ ਭਰਾਵਾਂ ਤੇ ਬਹੁਤ ਬੜਾ ਸੰਕਟ ਹੈ। ਜਾ ਕੇ ਦੇਖੋ 10-10 ਫੁੱਟ ਪਾਣੀ 'ਚ ਜਿਹੜੇ ਬੰਦੇ ਰਹੇ ਨੇ, ਜਿਨ੍ਹਾਂ ਦਾ ਸਾਰਾ ਕੁਝ ਬਰਬਾਦ ਹੋ ਗਿਆ, ਉਹਨਾਂ ਨੂੰ ਪੈਸੇ ਹੀ ਦਿੱਤੇ ਨੇ, ਲਏ ਤਾਂ ਨਹੀਂ। ਇਸ ਲਈ ਸ਼੍ਰੋਮਣੀ ਕਮੇਟੀ ਨੇ 20 ਕਰੋੜ ਦਾ ਬਜਟ ਰੱਖਿਆ, ਮੈਂ ਤਾਂ ਕਹਿੰਦਾ 20 ਦਾ ਹੋਰ ਕਰ ਦੇਣਾ ਚਾਹੀਦਾ ਯਾਰ।
ਹਨਾ? ਆਪਾਂ ਸਾਰੇ ਹੀ ਕਰਾਂਗੇ ਜਿੰਨੇ ਜੋਗੇ ਹੈਗੇ, ਆਪਣੀ ਵਿੱਤ ਤੋਂ ਬਾਹਰ ਹੋ ਕੇ ਕਰਾਂਗੇ। ਇਹ ਲੱਤਾਂ ਖਿੱਚਣ ਵਾਲੀ ਉਹ ਗੱਲ ਹੈ, ਬਦਨਾਮ ਕਰਨ ਵਾਲੀ ਉਹ ਗੱਲ ਹੈ। ਗੁਰੂ ਵੀ ਉੱਤੇ ਦੇਖਦਾ, ਇੱਕ ਉੱਤੇ ਵੀ ਕੈਮਰਾ ਚੱਲਦਾ, ਇਹਨਾਂ ਨੂੰ ਉਸ ਗੱਲ ਦਾ ਸ਼ਾਇਦ ਪਤਾ ਨਹੀਂ ਹੈਗਾ ਹਾਲੇ। ਇੱਕ ਉਹ ਕੈਮਰਾ, ਨਾ ਉਹ ਵਾਈਫਾਈ ਦਾ ਕਨੈਕਸ਼ਨ ਟੁੱਟਦਾ, ਨਾ ਉਹ ਰੀਚਾਰਜ ਮੁੱਕਦਾ, ਉਹ ਸਦੋਂ ਚੱਲਦਾ। ਉਹ ਗੁਰੂ ਦੇਖਦਾ ਕਿ ਕਿਹੜਾ ਇਲਜ਼ਾਮ ਬਾਜ਼ੀਆਂ ਕਰਦਾ। ਇਹ ਪੰਜਾਬੀਆਂ ਦੀ ਉਹ ਫਿਤਰਤ ਹੈ, ਜੇ ਕੋਈ ਚੰਗਾ ਕੰਮ ਕਰਦਾ ਉਹਦੀਆਂ ਲੱਤਾਂ ਖਿੱਚਣੀਆਂ ਨੇ, ਇਹ ਘਾਹ ਇਲਜ਼ਾਮ ਲਾ ਦੇਣਾ, ਇਹ ਤਾਂ ਜੀ ਪੈਸਿਆਂ ਲਈ ਹੋ ਰਿਹਾ, ਵੋਟਾਂ ਲਈ ਕਰ ਰਿਹਾ।
ਵੋਟਾਂ ਲਈ ਕਰ ਰਹੇ।
ਲੈ ਦੱਸ, ਜੇ ਹੜ੍ਹ ਨਾ ਆਉਂਦਾ ਫਿਰ ਉਹਨੇ ਕਿੱਥੋਂ ਦੇਣੇ ਸੀ? ਜੇ ਹੜ੍ਹ ਆਇਆ, ਜੇ ਉਹ ਨਾ ਜਾਂਦਾ ਫਿਰ ਇਹਨਾਂ ਨੇ ਕਹਿਣਾ ਤੀ ਲਓ ਜੀ ਸੁਖਬੀਰ ਤਾਂ ਗਏ ਹੀ ਨਹੀਂ। ਇੱਕ ਦੇਖੋ, ਉਹਨੇ ਡਰਾਮਾ ਤਾਂ ਨਹੀਂ ਕੋਈ ਕਰਿਆ ਬੰਦੇ ਨੇ ਯਾਰ, ਮੈਂ ਮੰਨ ਗਿਆ ਉਹਨੇ ਕੋਈ ਡਰਾਮਾ ਨਹੀਂ ਕਰਿਆ, ਉਹਨੇ ਕਿਤੇ ਥੈਲਾ ਨਹੀਂ ਭਰਿਆ, ਉਹ ਕਿਤੇ ਗਾਰੇ 'ਚ ਨਹੀਂ ਵੜਿਆ। ਉਹ ਜਿਹੜਾ ਕੰਮ ਉਹਨੇ ਕਰਨਾ ਸੀ ਉਹ ਪੈਸਿਆਂ ਦਾ ਕਰ ਸਕਦਾ ਸੀ। ਕਿੰਨਾ ਡੀਜ਼ਲ ਉਹਨੇ ਦਿੱਤਾ, ਕਿਸ਼ਤੀਆਂ ਲੈ ਕੇ ਦਿੱਤੀਆਂ, ਰਾਸ਼ਨ ਦਿੱਤਾ ਜਾਨਵਰਾਂ ਵਾਸਤੇ, ਅਚਾਰ ਦਿੱਤਾ, ਫੀਡ ਦਿੱਤੀ। ਤੇ ਉਹ ਪਹਿਲਾ ਇਨਸਾਨ ਹੈ ਜਿਹਨੇ ਇਹ ਗੱਲ ਕਹੀ ਕਿ ਮੈਂ 1 ਲੱਖ ਕਿੱਲਾ ਜਿੰਨਾ ਵੀ ਹੈ ਸਾਰੀ ਸੇਵਾ ਅਕਾਲੀ ਦਲ ਲੈਂਦਾ, ਉਹ ਸੇਵਾ ਕਰ ਰਿਹਾ। ਉਹਨੇ ਦੱਸਿਆ ਤਾਂ ਨਹੀਂ ਹਲੇ ਕਿਸੇ ਨੂੰ ਵੀ ਮੇਰੇ ਇੰਨੇ ਲੱਗ ਗਏ, ਨਾ ਉਹਨੇ ਕੋਈ ਸੋਸ਼ਲ ਮੀਡੀਆ ਤੇ ਪਾਇਆ। ਇਸ ਕਰਕੇ ਜੇ ਕੋਈ ਕਰਦਾ ਉਹਨੂੰ ਕਰਨ ਦੇਣਾ ਚਾਹੀਦਾ, ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ।
ਠੀਕ ਹੈ, ਕਰਦੇ ਤਾਂ ਆਮ ਆਦਮੀ ਪਾਰਟੀ ਦੇ ਐਮਐਲਏ ਮੰਤਰੀ ਵੀ ਨੇ, ਕਹਿੰਦੇ ਨਾ ਗੋਡੇ ਗਿੱਟਿਆਂ ਤੋਂ ਲੈ ਕੇ ਕੁੜਤੇ ਲਵੇੜੀ ਬੈਠੇ ਸੀ ਕੰਮ 'ਚ।
ਇਹਨਾਂ ਨੂੰ ਤਾਂ ਭੱਜਣ ਨੂੰ ਰਾਹ ਨਹੀਂ ਲੱਭਣਾ ਯਾਰ। ਇਹਨਾਂ ਨੂੰ 3.5 ਸਾਲ ਬਾਅਦ ਮਿਨਿਸਟਰ ਦਾ ਕੀ ਮਤਲਬ ਗਾਰੇ 'ਚ ਲਿਬੜਨ ਦਾ ਯਾਰ? ਉਹ ਪਾਵਰ ਕਾਹਦੇ ਵਾਸਤੇ ਉਹਨਾਂ ਨੂੰ ਲੋਕਾਂ ਨੇ ਦਿੱਤੀ ਹੈ? ਉੱਥੇ ਕਿਉਂ ਨਹੀਂ ਇਹਨਾਂ ਨੇ ਆਪਣੀ ਸਰਕਾਰ ਦਾ ਜਿਹੜੀ ਪਾਵਰ ਆ ਉਹ ਵਰਤੀ ਗਈ? ਇਹ ਹੜ੍ਹ ਰੋਕਣੇ ਚਾਹੀਦੇ ਸੀਗੇ, ਪਹਿਲਾਂ ਹੀ ਰੋਕਦੇ ਸਾਰਾ ਕੁਝ। ਸਰਕਾਰ ਕੀ ਨਹੀਂ ਕਰ ਸਕਦੀ?
ਹੂੰ।
ਠੀਕ ਹੈ, ਨਹੀਂ ਇਹ ਨਹੀਂ ਗੱਲ ਹੁੰਦੀ।